ਅੱਜ ਦੂਜਾ ਦਿਨ ਰਾਜਾ ਸਾਹਿਬ ਜੀ ਦੀ ਬਰਸੀ ਦਾ ਤੇ ਸੰਗਤਾਂ ਦਾ ਉਤਸ਼ਾਹ ਬਹੁਤ ਜ਼ਿਆਦਾ ਇਸ ਵਾਰ ਹੋ ਰਿਹਾ ਤੇ ਬਹੁਤ ਜ਼ਿਆਦਾ ਇਕੱਠ ਹੋ ਰਿਹਾ। ਰਾਤੀ ਵੀ ਮੈਂ ਆਇਆ ਹੋਇਆ ਸੀ, ਸੱਤ ਕੁ ਵਜੇ ਦੇ ਕਰੀਬ ਸੀ ਸੀ ਮੈਂ ਤੇ ਆਇਆ ਹੋਇਆ ਸੀ ਸੰਗਤ ਲੈ ਕੇ, ਤੇ ਯਕੀਨ ਮੰਨਿਓ ਤਿੰਨ ਕੁ ਕਿਲੋਮੀਟਰ ਦਾ ਰਸਤਾ ਸੀ ਸਾਰਾ, ਦੋ ਜਾਂ ਤਿੰਨ ਕਿਲੋਮੀਟਰ ਦਾ, ਉਹਦੇ ਲਈ ਵੀ ਮੈਨੂੰ ਸਾਢੇ ਚਾਰ ਘੰਟੇ ਉੱਥੇ ਲੱਗ ਗਏ, ਇੰਨਾ ਰਾਤੀ ਸੰਗਤ ਦਾ ਇਕੱਠ ਸੀ। ਤੇ ਹੁਣ ਸਡਨਲੀ ਪਤਾ ਨਹੀਂ ਹੁਣ ਦੁਪਹਿਰੇ ਅੱਜ ਆਇਆ ਹੋਣਾ ਆ ਮਾਰਨਿੰਗ ਟਾਈਮ, ਤੇ ਹੁਣ ਕੁਛ ਹੈ ਹੀ ਨਹੀਂ ਇੰਨਾ ਰਸ਼, ਠੀਕ ਠੀਕ ਨਿਕਲ ਹੀ ਗਿਆ। ਫਿਰ ਜਾਂ ਫਿਰ ਵੱਡੇ ਵਹੀਕਲ ਬੰਦ ਕਰ ਦਿੱਤੇ ਸੀ ਇਹਨਾਂ ਨੇ, ਵੀ ਪਿੱਛੋਂ ਹੀ ਰੋਡ ਤੋਂ ਹੀ ਬੰਦ ਕਰਤੇ ਸੀ ਬੱਸਿਸ ਵਗੈਰਾ ਜਾਂ ਉਹ ਟਰੈਕਟਰ ਟਰਾਲੀਆਂ ਜਾਂ ਉਸ ਉਹ ਵਾਲੀਆਂ ਚੀਜ਼ਾਂ ਬੰਦ ਸੀ, ਸਿਰਫ ਛੋਟੀਆਂ ਗੱਡੀਆਂ ਮਿੰਨੀ ਜਿੱਦਾਂ ਜਾ ਰਹੀਆਂ ਸੀ। ਬਾਕੀ ਦੇਖੋ ਸੰਗਤ ਤਾਂ ਕਾਫੀ ਆ ਜਾ ਰਹੀ ਆ, ਪਰ ਟ੍ਰੈਫਿਕ ਹੁਣ ਠੀਕ ਆ ਫਿਲਹਾਲ, ਹਜੇ ਤੱਕ ਹਜੇ ਤੱਕ ਦਾ ਤਾਂ ਠੀਕ ਆ। ਬਾਕੀ ਦੇਖੋ ਹਜੇ ਜੇ ਟਾਈਮ ਪਏਗਾ ਤੇ ਹੌਲੀ ਹੌਲੀ ਫਿਰ ਅੱਗੇ ਤੋਂ ਅੱਗੇ ਵਧੇਗਾ ਟ੍ਰੈਫਿਕ।
ਜੇ ਕਿਤੇ ਮਿਲ ਜਾਓ ਤੁਸੀਂ ਮੂਸਾਪੁਰੀ ਨੂੰ, ਸਦਾ ਜਾਣਗੇ ਚਰਨ ਤੁਹਾਡੇ ਪਰਸੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ।
ਲਿਮਕਾ ਪੀਓ, ਕੋਕ ਪੀਓ, ਫੈਂਟਾ ਪੀਓ,
ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ,
ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਨਾਲ ਮੈਂ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ। ਡੋਲੇ ਖਾਂਦੀ ਏ ਹਰ ਪਲ ਰਾਜਾ ਦੀ ਯਾਦ ਸਤਾਉਂਦੀ। ਅੱਜ ਤੁਸਾਂ ਦੇ ਸਾਹਾਂ ਦੀ ਕੋਈ ਕਦਰ ਨਾ, ਜੋ ਦੀਦ ਬਾਝੋਂ ਐਵੇਂ ਗਏ ਖਰਚੇ। ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਮਿਲਿਆਂ ਨੂੰ ਬਹੁਤੇ ਹੋ ਗਏ ਅਰਸੇ, ਬਹੁਤੇ ਹੋ ਗਏ ਅਰਸੇ। ਰਾਜਾ ਸਾਹਿਬ ਦੇ ਦਿਓ ਦੀਦਾਰ ਜੀ, ਮਿਲਿਆਂ ਨੂੰ ਹੋ ਗਏ ਬਹੁਤੇ ਅਰਸੇ। ਰਾਜਾ ਸਾਹਿਬ।
ਲਓ ਜੀ, ਅੱਜ ਦੀ ਤਾਂ ਸਮਾਪਤੀ ਕਰਤੀ ਆ। ਮਾਰਨਿੰਗ ਦੇ ਪੰਜ ਕੁ ਗੇੜੇ ਲੱਗ ਗਏ ਆ ਮਹਾਰਾਜ ਦੇ ਉੱਥੇ ਰਾਜਾ ਸਾਹਿਬ ਮਜਾਰੇ ਦੇ, ਤੇ ਹੁਣ ਥਕਾਵਟ ਜੀ ਹੋਣ ਲੱਗੀ ਸੀ, ਮੈਂ ਨਹੀਂ ਰਹਿਣ ਦਿੰਦੇ ਆ। ਹੁਣ ਬਸ ਗੱਡੀ ਪਾਰਕ ਕਰਕੇ ਆਪਣੇ ਤੇ ਬੈਠਦੇ ਆ। ਕੱਲ੍ਹ ਨੂੰ ਮਾਰਨਿੰਗ ਟਾਈਮ ਫਿਰ ਦੁਬਾਰਾ ਸੇਵਾ ਸ਼ੁਰੂ ਕਰਾਂਗੇ, ਹਜੇ ਤਾਂ ਨਹੀਂ। ਲਓ ਜੀ, ਡਰੋਪ ਕਰ ਜਾਂਦੀ ਸੰਗਤ, ਤੇ ਇਹ ਆਪਣਾ ਸਪੋਟ ਹੈ ਜੀ ਜਿੱਥੇ ਖੜੇ ਆ ਆਪਾਂ। ਆਹ ਗੱਡੀ ਆਪਣੀ।
ਨੂੰ ਸਤਿ ਸ੍ਰੀ ਅਕਾਲ। ਕੱਲ੍ਹ ਦੇਖਿਆ ਸੀ ਆਪਾਂ, ਬਹੁਤ ਮੀਂਹ ਪੈ ਰਿਹਾ ਸੀਗਾ, ਬਹੁਤ ਦੂਜਾ ਪਾਣੀ ਪੂਣੀ ਖੜ ਗਿਆ ਸੀ। ਆਪਾਂ ਤੁਹਾਨੂੰ ਦਿਖਾਣੇ ਆ ਕਿ ਜਿੱਥੇ ਇੱਥੇ ਪਾਣੀ ਖੜਾ ਸੀਗਾ, ਅੱਜ ਕਿੰਨਾ ਸੁੱਕਿਆ ਪਿਆ। ਧੁੱਪ ਵੀ ਅੱਜ ਬਹੁਤ ਨਿਕਲੀ ਸੀ। ਆਓ ਦਿਖਾਈਏ ਤੁਹਾਨੂੰ ਪਾਣੀ ਕਿੱਥੇ ਕਿੱਥੇ ਖੜਾ। ਦੇਖੋ ਜੀ, ਆ ਸਾਰਾ ਕੁਝ ਭਰਿਆ ਪਿਆ ਸੀਗਾ, ਇਹ ਸਾਰਾ ਕੁਝ ਇਹ ਅੱਜ ਧੁੱਪ ਨੇ ਸੋਕ ਲਿਆ, ਕੱਲ੍ਹ ਬਹੁਤ ਭਰਿਆ ਪਿਆ ਸੀਗਾ। ਦੇਖੋ ਅੱਜ ਇੱਥੇ ਮੈਂ ਤੁਰਦਾ ਵੀ ਆ, ਇੱਥੇ ਸਾਰਾ ਭਰਿਆ ਪਿਆ ਸੀਗਾ। ਆਹ ਦੇਖੋ, ਇੱਧਰ ਵੀ ਸਾਰਾ ਭਰਿਆ ਹੀ ਪਿਆ ਸੀਗਾ। ਆਓ ਆਪਾਂ ਤੁਹਾਨੂੰ ਦਿਖਾਣੇ ਆ ਆਪਾਂ ਕਿੱਥੇ ਖੇਲਦੇ ਹੁੰਦੇ ਆ, ਜੋ ਕ੍ਰਿਕਟ ਖੇਲਦੇ ਹੁੰਦੇ ਆ ਆਪਾਂ। ਉੱਧਰਲੀ ਸਾਈਡ ਤੇ ਵਿਕਟਾਂ ਰੱਖਦੇ ਹੁੰਦੇ ਆਹ ਇੱਧਰੋਂ ਬਾਲ ਖਿਲਾਣੇ ਹੁੰਦੇ ਆ, ਸਾਹਮਣੇ ਜੀ ਛੱਕਾ ਛੱਕਾ ਰੱਖਦੇ ਹੁੰਦੇ ਆ। ਆਹ ਆਹ ਤੇ ਆਹ ਐਂਡ ਵਾਲੇ ਦਰਖਤ ਤੋਂ ਲੈ ਕੇ ਆਹ ਵਾਲੇ ਦਰਖਤ ਤੱਕ। ਆਹ ਦੇਖੋ ਜੀ, ਇੱਥੇ ਜਾਂਦਾ ਹੁੰਦਾ। ਆਹ ਇੱਥੇ ਪੈ ਇਹਦੇ ਵਿੱਚ ਬੋਲਾਂ ਜਿਹੀਆਂ ਵੀ ਫਸਾਈਆਂ ਆ। ਆਹ ਦੇਖੋ, ਤਾਂ ਆਪਾਂ ਤੁਹਾਨੂੰ ਦਿਖਾਣੇ ਆ ਫੁੱਟਬਾਲ ਕਿੱਥੇ ਖੇਲਦੇ ਹੁੰਦੇ। ਆਹ ਦੇਖੋ ਜੀ, ਆਹ ਵਾਲੀ ਪਾਰਕ ਹੈ ਜਿੱਥੇ ਆਪਾਂ ਫੁੱਟਬਾਲ ਖੇਲਦੇ ਹੁੰਦੇ। ਆਹ ਦੇਖੋ ਜੀ, ਆਹ ਦੇ ਆ ਸਾਡੇ ਗੋਲ, ਆਹ ਪੋਲ ਤੋਂ ਲੈ ਕੇ ਇੱਟ ਤੱਕ, ਆਹ ਦੂਜਾ ਗੋਲ, ਪੂਰੀ ਗਰਾਊਂਡ ਸਾਡੀ। ਇੱਧਰ ਥਰੋ ਰੱਖੀ ਦੀ ਆ ਝਾੜੀਆਂ ਵੱਲ। ਆਹ ਦੇਖੋ, ਆਹ ਸਾਡਾ ਗੋਲ। ਆਓ ਆਪਾਂ ਦਿਖਾਣੇ ਤੁਹਾਨੂੰ ਆਪਣੀ ਗੱਡੀ। ਆਓ ਜੋ ਪਾਰਕਿੰਗ, ਤੁਹਾਨੂੰ ਆਪਾਂ ਗੱਡੀ ਦਿਖਾਣੀ ਸੀਗੀ, ਆਜੋ ਦੇਖੀਏ।
ਆਹ ਤੇ ਖੜੀ ਜੀ ਗੱਡੀ ਦੇਖੋ, ਇਹ ਰਾਜਾ ਸਾਹਿਬ ਸੇਵਾ ਦੇ ਲਈ ਆ ਗੱਡੀ। ਆਹ ਦੇਖੋ ਜੀ ਝੂਲੇ ਵਗੈਰਾ ਇੱਥੇ, ਇੱਧਰ ਵੀ ਬਹੁਤ ਪਾਣੀ ਖੜਾ ਸੀਗਾ। ਹੁਣ ਆਪਾਂ ਤੁਹਾਨੂੰ ਦਿਖਾਣੇ ਆ ਆਪਣਾ ਬੁਲਟ। ਉਹ ਬੁਲਟ ਖਰਾਬ ਜਿਹਾ ਹੋਇਆ ਸੀਗਾ ਉੱਦਾਂ ਨੂੰ ਹਨਾ, ਠੀਕ ਜਿਹਾ ਕਰਾਉਣਾ ਸੀਗਾ, ਇਸ ਕਰਕੇ ਹਨਾ ਕੱਲ੍ਹ ਦਾ ਦਿੱਤਾ ਸੀਗਾ, ਅੱਜ ਲਿਆ ਦਾ। ਚਲੋ ਤੁਹਾਨੂੰ ਬੁਲਟ ਦਿਖਾਈਏ, ਬੁਲਟ ਦਿਖਾਈਏ। ਆਂਦੇ ਆਹ ਖੜਾ ਇਹ ਬੁਲਟ। ਇਹਦਾ ਹਨਾ ਤੇਲ ਜਿਹਾ ਬੜਾ ਚੋਂਦਾ ਸੀਗਾ, ਉਹ ਦਿਖਾਇਆ ਸੀਗਾ, ਦੇਖੋ ਇੱਥੋਂ ਬੜਾ ਚੋਣ ਲੱਗਾ ਸੀਗਾ। ਦੇਖੋ ਜੀ ਬੁਲਟ। ਓਕੇ ਗਾਇਸ, ਲਾਈਕ ਤੇ ਕਰ ਦਿਓ।